ਪਹਿਲਾਂ ਵੀ ਕਦੇ ਇਹੋ ਜਿਹੇ ਕੰਮ?
ਨਾ ਜੀ, ਕਦੇ ਨਹੀਂ ਕਰਿਆ ਮੈਂ ਤਾਂ। ਮੈਨੂੰ ਤਾਂ ਐਡੀ ਕੁ ਨੂੰ ਪਾਲੀ ਸੀ ਜੀ ਉਹਨਾਂ ਨੇ।
ਇੰਨੇ ਜਣੇ ਕਿਵੇਂ ਰਲ ਗਏ ਤੁਸੀਂ, ਇਕੱਠੇ ਕਿਵੇਂ ਹੋ ਗਏ?
ਜੀ ਬਸ ਉਹਨਾਂ ਨੇ ਭੇਜੇ ਸੀ, ਮੇਰੇ ਘਰ ਵਾਲੇ ਨੇ ਬੰਦੇ।
ਫਿਰ ਤੁਸੀਂ ਕਿਉਂ ਸ਼ਾਮਿਲ ਹੋਏ ਜੇ ਘਰ ਵਾਲੇ ਨੇ ਭੇਜੇ ਸੀਗਾ?
ਕਿਵੇਂ ਹੋਏ ਇਕੱਠੇ?
ਬਸ ਜੀ ਮੈਂ ਤਾਂ ਇਹਨਾਂ ਨੇ ਫੋਨ ਕੀਤਾ ਸੀ ਜੀ, ਤਾਂ ਕਰਕੇ ਮੈਂ ਤਾਂ ਹੋ ਗਈ। ਬਸ ਕੁੰਡੀ ਖੁੱਲੀ ਛੱਡਣ ਦੀ ਚੋਰ ਹੋ ਗਈ ਸਰ ਜੀ ਮੈਂ ਤਾਂ।
ਅੱਛਾ।
ਹਾਂਜੀ।
ਨਹੀਂ, ਵਿੱਚ ਹਿੱਸਾ ਨਹੀਂ ਤੇਰਾ?
ਨਹੀਂ ਜੀ, ਮੈਨੂੰ ਕੁਛ ਨਹੀਂ, ਨਾ ਮੈਂ ਕਰਿਆ ਨਾ ਕਰ
ਕੁੰਡੀ ਕਿਉਂ ਖੁੱਲੀ ਛੱਡੀ ਹੋਈ ਜੇ ਹਿੱਸਾ ਨਹੀਂ ਸੀ?
ਤੇਰਾ ਮੋਬਾਈਲ ਵੀ ਉੱਥੇ ਜਿਹੜਾ ਤੂੰ ਗੱਲਾਂ ਕਰਦੀ ਰਹੀ ਹੈ, ਸਾਨੂੰ ਕਹਿੰਦੇ।
ਹਾਂਜੀ, ਇਹ ਤਾਂ ਮੇਰੇ ਘਰ ਵਾਲਾ ਸੀ ਵੀ ਗੱਲਾਂ ਕਰਦੀ ਸੀ ਜੀ। ਮੈਨੂੰ ਸਾਲ ਹੋ ਗਏ ਵਿਆਹ ਕਰਾਏ।
ਫਿਰ ਉਹਨਾਂ ਨੇ ਤਾਂ ਚੋਰੀ ਕੀਤੀ ਸਾਰੇ ਇਕੱਠੇ ਹੀ।
ਹਾਂਜੀ।
ਘਰ ਦੇ ਨੇ ਕਿਹਾ ਸੀ ਕੁੰਡੀ ਖੁੱਲੀ ਛੱਡਣ ਨੂੰ?
ਘਰ ਚਾਚਾ ਜੀ ਸੌ ਬੰਨ ਰਹੇ ਸੀ ਜੀ ਪਰਨਾ, ਮੈਂ ਉਹਦੇ ਭਰੋਸੇ ਛੱਡਤਾ ਹੀ ਨਹੀਂ, ਮੈਂ ਛੱਡਦੀ ਨਹੀਂ ਸੀ ਜੀ।
ਚਲੋ ਚਲੋ ਚਲੋ।
ਹਾਂਜੀ।
ਲੁੱਟ ਨੂੰ ਅੰਜਾਮ ਕਿਵੇਂ ਦਿੱਤਾ ਤੈਂ?
ਹੈ ਜੀ, 2-3 ਦਿਨ ਪਹਿਲਾਂ ਸਾਡੀ ਪਲੈਨਿੰਗ ਹੋਈ ਸੀ ਜੀ।
ਕਿਹਦੇ ਕਿਹਦੇ ਨਾਲ?
ਹਾਂਜੀ।
ਕਿਹਦੇ ਕਿਹਦੇ ਨਾਲ?
ਜਸਵਿੰਦਰ ਕੌਰ ਨਾਲ ਜੀ।
ਤੇ ਹੋਰ?
ਤੇ ਬਾਅਦ ਚੋਂ ਇੱਕ ਮੁੰਡਾ ਕਾਕਾ ਸੀ ਜੀ, ਉਹਦੇ ਨਾਲ ਮੇਰੇ ਸੰਪਰਕ ਹੋਏ ਜੀ ਤੇ ਉਹਦੇ ਨਾਲ ਵਾਰਦਾਤ ਹੋਈ ਜੀ, ਨਾਲ ਲੱਗ ਕੇ।
ਕਿੱਥੇ ਦਾ ਰਹਿਣ ਵਾਲਾ ਤੂੰ?
ਮੈਂ ਹਰਮਨ ਨਗਰ ਜੀ।
ਹਰਮਨ ਨਗਰ ਦਾ।
ਪਲਾਨ ਕੀ ਸੀ ਤੁਹਾਡੀ ਜਸਵਿੰਦਰ ਕੌਰ ਨਾਲ ਹੋਈ ਸੀ?
ਲੁੱਟ ਖੋਹ ਦੀ ਵਾਰਦਾਤ ਹੋਈ ਸੀ, ਉਹਦੇ ਸੰਬੰਧ ਦੇ ਵਿੱਚ ਹੈ। ਸਾਡੇ SSP sir Shri Varun Kumar ji Sharma ji IPS ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਜਿਹੜਾ ਚਾਰ ਟੀਮਾਂ ਫੋਰਮ ਕੀਤੀਆਂ ਸੀ। ਇਹਦੇ 'ਚ ਟੈਕਨੀਕਲ ਵਿੰਗ ਦੀ ਜਿਹੜੀ ਵੱਖਰੀ ਸੀ, ਸਾਈਬਰ ਦੀ ਵੱਖਰੀ ਸੀ ਅਤੇ ਜਿਹੜੇ ਇਨਵੈਸਟੀਗੇਸ਼ਨ ਟੀਮ ਸਾਡੀ ਵੱਖਰੀ ਸੀ। ਇਹਦੇ 'ਚ ਜੋ ਸਾਡੇ ਨੂੰ ਇਹਦੇ ਵਿੱਚ ਕਾਮਯਾਬੀ ਮਿਲੀ ਆ, ਇਹਦੇ 'ਚ ਅਸੀਂ ਦੋ ਜਿਹੜੇ ਹੈ, ਜਿਹੜੀ ਉਹਨਾਂ ਦੀ ਮੇਡ ਸੀ ਉਹ ਅਤੇ ਉਹਦਾ ਜਿਹੜਾ ਸੈਕਿੰਡ ਹਸਬੈਂਡ ਹੈ, ਉਹ ਅਸੀਂ ਅਰੈਸਟ ਕੀਤੇ ਹੈ ਔਰ ਇਹਦੇ ਵਿੱਚ ਲੁੱਟ ਖੋਹ ਦੇ ਵਿੱਚ ਜਿਹੜੀ ਉਹ ਕਾਰ ਤੇ ਜਿਹੜੇ ਕੋਈ ਹਥਿਆਰ ਵਰਤੇ ਸੀ, ਅਸੀਂ ਉਹ ਵੀ ਬਰਾਮਦ ਕਰ ਲਏ ਆ ਇਹਦੇ 'ਚ।
ਇਹ ਜਿਹੜਾ ਫੇਰ ਵਾਕਾ ਸੀ, ਇਹ ਕਿਹਦੇ ਕਰਕੇ ਲੁੱਟ ਖੋਹ ਦੀ ਵਾਰਦਾਤ ਹੋਈ ਸੀ ਤੇ ਕੀ ਕਿਵੇਂ ਹੋਇਆ?
ਇਹ ਜਿਹੜਾ ਮੇਨ ਸੀ, ਇਹਦੇ ਵਿੱਚ ਜਿਹੜਾ ਉਹਨਾਂ ਦੀ ਮੇਡ ਸੀ ਜਸਵਿੰਦਰ ਕੌਰ ਤੇ ਉਹ ਦੋ ਨਾਂ ਨੇ, ਇੱਕ ਜਸਵੀਰ ਕੌਰ ਤੇ ਇੱਕ ਜਸਵਿੰਦਰ ਕੌਰ। ਉਹਦੇ ਰਾਤ ਨੂੰ ਜਿਹੜਾ ਕੁੰਡਾ ਜਿਹੜਾ 1:30 ਵਜੇ ਜਿਹੜਾ ਸੀ ਉਹ ਖੁੱਲ੍ਹਾ ਛੱਡ ਗਏ ਸੀ ਕਮਰਾ, ਤਾਂ ਉਹਦੇ ਕਰਕੇ ਜਿਹੜਾ ਉਹ ਜਿਹੜੇ ਬੰਦੇ ਸੀ ਉਹ ਪਹਿਲਾਂ ਹੀ ਉਹਨਾਂ ਨੂੰ ਬਾਹਰ ਖੜ੍ਹਾ ਕੀਤਾ ਹੋਇਆ ਸੀ ਅਤੇ ਉਹ ਐਂਟਰ ਕਰ ਗਏ ਅਤੇ ਐਂਟਰ ਕਰਨ ਤੋਂ ਬਾਅਦ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇਹ ਜਿਹੜਾ ਕਿਹਦੇ ਘਰ 'ਚ ਹੋਇਆ ਸੀ, ਥੋੜ੍ਹਾ ਜਿਹਾ ਡਿਟੇਲ ਚ ਦੱਸੋ।
ਇਹ ਵਿਕਰਮਜੀਤ ਸਿੰਘ ਦੇ ਘਰ 'ਚ ਹੋਇਆ ਸੀ ਜੀ। ਉਹਨਾਂ ਦੇ ਘਰ ਦੇ ਵਿੱਚੋਂ ਜਿਹੜਾ ਉਹਨਾਂ ਦਾ ਕੈਸ਼, ਉਹਨਾਂ ਦੇ ਮੋਬਾਈਲ ਫੋਨ, ਉਹਨਾਂ ਦੇ ਇੱਕ ਏਅਰ ਗਨ ਸੀ ਅਤੇ ਨਾਲੇ ਜਾਂਦੇ ਹੋਏ ਗੱਡੀ ਵੀ ਉਹਨਾਂ ਦੀ ਲੈ ਗਏ ਸੀ ਜੀ।
ਕਿੰਨੇ ਕੁ ਪੈਸਾ ਡਾਕਾ ਸੀ?
ਇਹ $5000 ਹੀ ਸੀਗੇ ਜਿਹੜੇ ਮੇਨ ਸੀ, ਬਾਕੀ ਤਾਂ ਇੰਡੀਅਨ ਕਰੰਸੀ ਸੀ ਜਿਹੜੀ ਉਹ ਸਿਰਫ ਮੇਰੇ ਖਿਆਲ 4000 ਸੀ। ਅਤੇ ਜਾਂਦੇ ਹੋਏ ਜਿਹੜਾ ਉਹਨਾਂ ਦਾ ਗੁਆਂਢੀ ਹੈ ਜਿਹਨੂੰ ਪਤਾ ਲੱਗਿਆ ਸੀ, ਉਹ ਜਿਹਨੇ ਰੌਲਾ ਪਾਇਆ, ਉਹਨੂੰ ਵੀ ਕੁੱਟਮਾਰ ਕਰਕੇ ਗਏ ਸੀ।
ਗੱਡੀ ਸਾਰੇ ਨੇ ਕਿੱਥੋਂ ਮਿਲੀ, ਬਰਾਮਦ ਹੋਈ ਜਿਹੜੀ ਗੱਡੀ ਬਰਾਮਦ ਹੋ ਗਈ?
ਹਾਂਜੀ, ਗੱਡੀ ਬਰਾਮਦ ਹੋ ਗਈ ਹੈ ਸਾਨੂੰ ਜਿਹੜਾ ਹੈ।
ਜਿਹੜੇ ਲੁਟੇਰੇ ਸੀ, ਇਹਨਾਂ ਕੋਲ
ਇਹਨਾਂ ਦੇ ਵਿੱਚੋਂ ਜਿਹੜਾ ਆਕਾਸ਼ ਹੈ, ਆਕਾਸ਼ ਦੇ ਉੱਤੇ ਆਲਰੇਡੀ ਪਹਿਲਾਂ ਦੋ ਪਰਚੇ ਦਰਜ ਨੇ। ਇਹ ਆਕਾਸ਼ ਉਹਨੂੰ ਜਿਹੜਾ ਆਪਣਾ ਇਹਦਾ ਦਾ ਦੋਸ਼ੀ ਸੁਖਚੈਨ ਸਿੰਘ ਹੈ ਜਿਹੜਾ ਇਹਦਾ ਸੈਕਿੰਡ ਹਸਬੈਂਡ ਹੈ ਇਹਦਾ ਆਪਣੇ ਦਾ ਜਸਵਿੰਦਰ ਕੌਰ ਦਾ, ਉਹਦੇ ਨਾਲ ਜੇਲ੍ਹ ਦੇ ਵਿੱਚ ਇਕੱਠੇ ਸੀ ਇਹ ਤੇ ਇਹ ਸੰਗਰੂਰ ਦੇ ਨੇ ਜੀ ਇਹ।
ਸਰ, ਪਲਾਨਿੰਗ ਕਿਸ ਤਰ੍ਹਾਂ ਜਿਹੜੀ ਬਣਾਉਣ ਦੀ ਮੇਨ ਸੀ?
ਜਿਹੜੀ ਮੇਨ ਇਹਦੀ ਪਲਾਨਿੰਗ ਜਿਹੜੀ ਹੈ, ਉਹ ਇਹਨੇ ਜਸਵੀਰ ਕੌਰ ਦਾ ਆਪਣੇ ਸਹੁਰਿਆਂ ਦੇ ਨਾਲ ਕੋਈ ਝਗੜਾ ਚੱਲ ਰਿਹਾ ਤੇ ਇਹਦਾ ਜਿਹੜਾ ਮਕਾਨ ਹੈ ਉਹਦੇ ਤੇ ਲੋਨ ਹੈ, ਗਿਰਵੀ ਰੱਖਿਆ ਹੋਇਆ, 1 ਲੱਖ ਰੁਪਏ ਦਾ ਲੋਨ ਸੀ। ਤੋ ਇਹਨੇ ਤੇ ਉਹਨੇ ਜਸਵਿੰਦਰ ਨੇ ਤੇ ਸੁਖਚੈਨ ਨੇ ਰਲ ਕੇ ਜਿਹੜਾ ਦੋਨਾਂ ਨੇ ਜਿਹੜਾ ਇਹ ਪਲਾਨਿੰਗ ਕੀਤੀ ਸੀ ਤਾਂ ਕਿ ਇੱਧਰੋਂ ਉਹਨੂੰ ਪਤਾ ਸੀ ਵੀ ਘਰ ਦੇ ਵਿੱਚ ਇਹਨਾਂ ਦੇ ਕੋਲ ਪੈਸੇ ਵਗੈਰਾ ਹੈ ਨੇ ਇਹਨਾਂ ਕੋਲ।
ਸਰ, ਜਿਹੜੀ ਇਹਨਾਂ ਨੇ ਲੁੱਟ ਖੋਹ ਕੀਤੀ ਸੀ, ਹਥਿਆਰ ਕਿਹੜੇ ਕਿਹੜੇ ਸੀ? ਉਹਦੇ ਵਿੱਚ ਜਿਹੜੀ ਲੁੱਟ ਖੋਹ ਕੀਤੀ ਸਰ, ਉਹਦੇ ਵਿੱਚ ਕੀ ਕੁਝ ਬਰਾਮਦ ਹੋਇਆ ਹੁਣ ਤੱਕ ਜਾਂ ਕਿਹੜਾ ਕਿਹੜਾ ਇਹਨਾਂ ਸਮਾਨ ਲੁੱਟਿਆ ਸੀ ਜੀ ਘਰ?
ਇਹਨਾਂ ਤੋਂ ਜਿਹੜਾ ਬਰਾਮਦ ਹੋਇਆ, ਕਾਰ ਬਰਾਮਦ ਕਰਾ ਲਈ ਹੈ ਅਸੀਂ, ਇੱਕ ਖੰਡਾ ਜਿਹੜਾ ਇਹਨਾਂ ਨੇ ਵਰਤਿਆ ਸੀ ਉਹ ਬਰਾਮਦ ਕਰ ਰਿਹਾ, ਜਿਹੜੀ ਕੋਈ ਰੋਡ ਵਰਤੀ ਸੀ ਇਹਨਾਂ ਨੇ ਜਾਂ ਜਿਹੜੇ ਵੀ ਕੋਈ ਦੋ ਲੋਹੇ ਦਾ ਦਾਤ ਸੀ ਜਿਹੜਾ ਉਹ ਅਸੀਂ ਬਰਾਮਦ ਕਰਾ ਲਏ ਇਹਨੂੰ। ਸਾਰਾ ਕੁਝ ਕਾਰ 'ਚ ਹੀ ਸੀ ਇਹਨਾਂ ਦੇ।
ਇਹਨਾਂ ਕੋਲੇ ਕੋਈ ਗਨ ਵਗੈਰਾ ਵੀ ਸੀ?
ਨਹੀਂ, ਗਨ ਵਗੈਰਾ ਕੋਈ ਨਹੀਂ ਸੀ, ਉਹ ਸਿਰਫ ਇਹਨਾਂ ਦੀ ਏਅਰ ਗਨ ਚੱਕੀ ਸੀ ਉਹਨਾਂ ਨੇ। ਨਹੀਂ ਜੀ, ਦੋਸ਼ੀ ਜਿਹੜੇ ਨੇ ਨਾਮਜ਼ਦ ਸਾਰੇ ਹੋ ਗਏ ਆ, ਬਟ ਇਹਦੇ ਵਿੱਚ ਅਸੀਂ ਦੋ ਅਰੈਸਟ ਕੀਤੇ ਆ। ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਆ ਉਹ ਜੁਵਨਾਈਲ ਨੇ, they are under 18, ਤੇ ਅਸੀਂ ਉਹਨਾਂ ਨੂੰ ਉੱਧਰੋਂ ਬਾਹਰ ਦੀ ਬਾਹਰ ਹੀ ਅਰੈਸਟ ਕਰਕੇ ਹੀ ਉਹ ਜਿਹੜਾ ਕੋਰਟ 'ਚ ਪੇਸ਼ ਕਰਾਂਗੇ।
ਇਸ ਲੁੱਟ ਦੇ ਵਿੱਚ ਸ਼ਾਮਲ ਕਿੰਨੇ ਲੋਕ ਸੀ?
ਟੋਟਲ 7 ਜਣੇ ਨੇ ਸ਼ਾਮਲ, ਪੰਜ ਐਂਟਰ ਕੀਤੇ ਨੇ, ਛੇਵੀਂ ਜਿਹੜੀ ਹੈ ਮੇਡ ਹੈ ਤੇ ਸੱਤਵਾਂ ਉਹਦਾ ਜਿਹੜਾ ਹਸਬੈਂਡ ਹੈ ਜਿਹੜਾ।
ਤੇ ਜਿਹੜੇ ਗ੍ਰਿਫਤਾਰ ਕਰ ਉਹਨਾਂ ਦਾ ਨਾਂ ਦੱਸ ਦਿਓ।
ਜਸਵਿੰਦਰ ਤੇ ਸੁਖਚੈਨ ਹੀ ਕੀਤੇ ਨੇ।
ਬਾਕੀ ਜਿਹੜੇ ਦੂਜੇ ਨਾਮ ਉਹਨਾਂ ਦੇ?
ਜਿਹੜੇ ਬਾਕੀ ਰਹਿੰਦੇ ਨੇ ਜੀ, ਉਹਨਾਂ ਦੇ ਨਾਂ ਨੇ ਆਕਾਸ਼ ਹੈ ਉਰਫ ਕਾਕਾ, ਮੋਕਸ਼ ਗੁਪਤਾ, ਨਤੀਸ਼ ਉਰਫ ਭੋਲਾ, ਸੁਮਿਤ ਅਤੇ ਇੱਕ ਮੋਟਾ ਨਾਂ ਦਾ ਬੰਦਾ ਜਿਹਨੂੰ ਮੋਟਾ ਮੋਟਾ ਕਹਿੰਦੇ, ਉਹਦਾ ਨਾਂ ਨਹੀਂ ਪਤਾ ਹੈਗਾ। ਇਹ ਸਾਰੇ ਸੰਗਰੂਰ ਦੇ ਰਹਿਣ ਵਾਲੇ ਨੇ।
ਸਰ, ਕਿਹੜੀਆਂ ਧਾਰਾਵਾਂ ਦਾ ਮੁਕੱਦਮਾ ਦਰਜ ਹੋਇਆ ਸੀ?
ਮੁਕੱਦਮਾ ਅਸੀਂ 392 ਦੇ ਤਹਿਤ ਦਾ ਜਿਹੜਾ ਕੇਸ ਰਜਿਸਟਰ ਕੀਤਾ ਸੀ।
ਸਰ, ਹੋਰ ਵੀ ਇਹਨਾਂ ਕੋਲੋਂ ਕੋਈ ਚੋਰੀਆਂ ਅੱਗੇ ਪਿੱਛੇ ਕੋਈ ਬਰਾਮਦਗੀ ਹੋਣ ਦੀ ਆਸ ਹੈਗੀ ਹੈ ਵੀ ਜਿਹੜੇ ਬੜੇ ਜੇ ਜਿਹੜੇ?
ਹੋ ਸਕਦਾ ਜੀ ਇਹਨਾਂ ਤੋਂ ਜਿਨ੍ਹਾਂ ਨੇ ਹੋ ਸਕਦਾ ਜੀ, ਜਦੋਂ ਅਰੈਸਟ ਹੋਣਗੇ ਤਾਂ ਉਸ ਤੋਂ ਬਾਅਦ ਪਤਾ
ਸਰ, ਜਿਹੜੇ ਦੋ ਅੱਜ ਪੇਸ਼ ਕੀਤੇ, ਕੋਰਟ ਵਿੱਚ ਕੀਤੇ ਜਾਂ ਜੁਰਮਾਨਾ ਦੇਣਾ?
ਹਾਂਜੀ, ਉਹਨਾਂ ਦਾ 1 ਤਰੀਕ ਤੱਕ ਦਾ ਰਿਮਾਂਡ ਹੈ।
ਕਿੰਨੇ ਬੰਦੇ ਨੇ?
ਦੋ ਹੀ ਕੀਤੇ ਨੇ ਜੀ, ਇੱਕ ਲੇਡੀ ਤੇ ਇੱਕ ਬੰਦਾ।
ਕਿੰਨੇ ਦਿਨ ਦਾ ਰਿਮਾਂਡ?
1 ਤਰੀਕ ਤੱਕ ਹੈ ਜੀ ਸਾਡੇ ਕੋਲ।
ਕਰੰਸੀ ਕਿੰਨੀ ਬਰਾਮਦ ਹੋਈ ਹੈ ਸਰ?
ਕਰੰਸੀ ਨਹੀਂ ਅਜੇ ਕੋਈ ਬਰਾਮਦ ਹੋਈ ਇਹਨਾਂ ਤੋਂ, ਉਹ ਆਕਾਸ਼ ਕੋਲ ਹੀ ਹੈ ਕਰੰਸੀ।
ਤੇ ਸਰ, ਹੁਣ ਸ਼ਹਿਰ ਦੇ ਵਿੱਚ ਅਮਨ ਚੈਨ ਦਾ ਮਾਹੌਲ ਠੀਕ ਰਹੇਗਾ ਜੀ? ਹਾਂ sir.
You never know. ਸਾਡੇ ਵੱਲੋਂ ਤਾਂ ਅਸੀਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਮਾਹੌਲ ਠੀਕ ਰਹੇ ਜੀ। ਦਾ ਸਹਿਯੋਗ ਦੇਣ, ਜਿਹੜਾ ਕਿ ਕੋਈ ਗਾਰਡ ਵਗੈਰਾ ਰੱਖਣ ਜਾਂ ਚੌਂਕੀਦਾਰ ਵਗੈਰਾ ਰੱਖਣ ਤਾਂ ਕਿ ਸਾਡਾ ਉਹਦੇ ਨਾਲ ਥੋੜ੍ਹੀ ਹੈਲਪ ਹੋ ਸਕੇ।
ਇਹਦੇ ਸੰਬੰਧੀ ਕੋਈ ਮੀਟਿੰਗ ਵਗੈਰਾ?
ਹਾਂਜੀ, ਇਹਦੇ ਨਾਲ ਅਸੀਂ ਦੋ ਮੀਟਿੰਗਸ ਕਰ ਚੁੱਕੇ ਹਾਂ। ਵਪਾਰ ਮੰਡਲ ਨਾਲ ਵੀ ਮੀਟਿੰਗ ਕੀਤੀ ਹੈ ਤੇ ਆੜ੍ਹਤੀ ਯੂਨੀਅਨ ਨਾਲ ਵੀ ਕੀਤੀ ਹੈ ਤੇ ਘੱਗੇ ਵਾਲਿਆਂ ਨੇ ਤਾਂ ਰੱਖ ਲਏ ਨੇ ਤੇ ਇਹਨਾਂ ਦੋਨਾਂ ਦਾ ਪੈਂਡਿੰਗ ਹੈ, ਛੇਤੀ ਹੀ ਰੱਖ ਲੈਣਗੇ ਜਿਹੜੇ ਨੇ ਸਿਕਿਉਰਿਟੀ ਗਾਰਡਸ।
ਸਰ, ਇਹਨਾਂ ਨੇ
ਪੁਲਿਸ ਨੇ ਇਸ ਕੇਸ ਨੂੰ ਟਰੇਸ ਕਰਨ ਵਾਸਤੇ ਜਿਹੜਾ ਜਾਲ ਵਿਛਾਇਆ ਸੀ, ਉਹਦੇ ਵਿੱਚ ਕੋਈ ਮੇਨ ਪਹਿਲੂ ਕੀ ਰਹੇ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੇ ਦੱਸ ਦਾਂਗੇ ਤਾਂ ਅੱਗੇ ਜਿਹੜੇ ਚੋਰ ਜਿਹੜੇ ਆ ਉਹ ਅਲਰਟ ਹੋ ਜਾਣਗੇ। ਤੋ ਇਸ।
Okay sir, thank you.